ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਬਹੁਤ ਵੱਡੀ ਖੁਸ਼ਖਬਰੀ ਹੈ। ਜਿਨ੍ਹਾਂ ਭਰਾਵਾਂ ਨੇ V F S ਦੀਆਂ ਅਪਾਇੰਟਮੈਂਟਸ ਲੈਣੀਆਂ ਸੀਗੀਆਂ, ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜੀ, ਪੋਰਟਲ ਓਪਨ ਹੋ ਚੁੱਕਾ ਆ। ਇਸ ਤੋਂ ਵੱਡੀ ਹੋਰ ਖੁਸ਼ਖਬਰੀ ਹੈਗੀ ਆ, ਉਹ ਮੈਂ ਤੁਹਾਨੂੰ ਦੱਸਦਾ ਆ ਥੋੜਾ ਰੁਕ ਕੇ। ਪਹਿਲਾਂ ਅਸੀਂ ਅਪਾਇੰਟਮੈਂਟਾਂ ਬਾਰੇ ਗੱਲ ਕਰੀਏ। ਅਪਾਇੰਟਮੈਂਟਾਂ ਦਾ ਜਿਹੜਾ ਰੈਫਰੈਂਸ ਨੰਬਰ ਹੈਗਾ, ਉਹ ਤਿਰਾਨਵੇਂ ਹਜ਼ਾਰ, ਤਿਰਾਨਵੇਂ ਹਜ਼ਾਰ ਤੱਕ ਪਹੁੰਚ ਗਿਆ ਆ। ਇੱਕ ਚੀਜ਼ ਹੋਰ ਐਡ ਕੀਤੀ ਹੈ ਹੁਣ ਜਦੋਂ V F S ਨੇ ਵਿੱਚ ਇਹਦੇ, ਕਿ ਡਿਊਰੇਸ਼ਨ ਜਿਹੜੀ ਹੈਗੀ ਆ, ਉਹ ਹੁਣ ਫਾਰਮ ਦੇ ਵਿੱਚ ਭਰੀ ਜਾਊਗੀ ਜਦੋਂ ਤੁਸੀਂ ਵੈਬ ਫਾਰਮ ਉਹਦਾ ਭਰਦੇ ਆ। ਸੋ ਜਿਨ੍ਹਾਂ ਨੇ ਵੀ ਅਪਾਇੰਟਮੈਂਟਸ ਬੁੱਕ ਕਰਵਾਉਣੀਆਂ, ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਇੱਥੇ ਕੰਟੈਕਟ ਕਰ ਲਓ। ਅਦਰਵਾਈਜ਼ ਜੇ ਤੁਸੀਂ ਕਿਸੇ ਹੋਰ ਕੋਲੋਂ ਚੁਕਾਉਣੀ ਆ ਜਾਂ ਤੁਹਾਨੂੰ ਆਪ ਆਉਂਦੀ ਹੈ ਚੱਕਣੀ, ਤਾਂ ਤੁਸੀਂ ਟਰਾਈ ਕਰ ਲਓ। ਪੋਰਟਲ ਓਪਨ ਆ, ਰਾਤ ਦੇ ਦਸ ਸਾਢੇ ਦਸ ਵਜੇ ਦਾ ਉਹ ਜਿਹੜਾ ਪੋਰਟਲ ਹੈਗਾ ਓਪਨ ਹੈਗਾ। ਤੇ ਬਾਕੀ ਸਭ ਤੋਂ ਵੱਡੀ ਜਿਹੜੀ ਖੁਸ਼ਖਬਰੀ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਵੱਡੀ ਖੁਸ਼ਖਬਰੀ ਇਹ ਹੈ ਕਿ ਜਿਨ੍ਹਾਂ ਦੀਆਂ ਅਪਾਇੰਟਮੈਂਟਸ ਨਵੰਬਰ ਦੇ ਵਿੱਚ ਸੀਗੀਆਂ, ਹੋ ਸਕਦਾ ਉਹਨਾਂ ਦੀ ਹਿੱਲ-ਜੁਲ ਹੋਣੀ ਸ਼ੁਰੂ ਹੋ ਜਾਵੇ ਇੱਕ ਅੱਧੇ ਦਿਨ ਦੇ ਵਿੱਚ। ਜਾਂ- ਜਿਨ੍ਹਾਂ ਨੇ ਅਪਾਇੰਟਮੈਂਟਸ ਨਵੰਬਰ ਦੀਆਂ ਪਹਿਲਾਂ ਮਤਲਬ ਕਰਵਾਉਣੀਆਂ ਵੀ ਹੋਈਆਂ ਆ, ਉਹ ਮੈਨੂੰ ਲੱਗਦਾ ਕਿ ਕੁਝ ਮਾੜਾ ਮੋਟਾ ਜਿੱਦਾਂ ਵੀ ਤੁਹਾਨੂੰ ਪਤਾ ਇੰਡੀਆ ਆ, ਇੰਡੀਆ 'ਚ ਜੱਕ ਜੁੱਕ ਲੱਗਦਾ ਹੀ ਆ, ਠੀਕ ਹੈ ਨਾ, ਤੇ ਉਹ ਆਪਣੀਆਂ ਕਰਵਾ ਵੀ ਸਕਦੇ ਆ। ਤੇ ਸੋ ਇਹ ਸਭ ਤੋਂ ਵੱਡੀਆਂ ਦੋ ਖੁਸ਼ਖਬਰੀਆਂ ਸੀਗੀਆਂ ਅਪਾਇੰਟਮੈਂਟਸ ਦੇ ਰਿਲੇਟਡ। ਜਿਨ੍ਹਾਂ ਨੇ ਅਪਾਇੰਟਮੈਂਟਸ ਜਿਹੜੀਆਂ ਬੁੱਕ ਕਰਵਾਉਣੀਆਂ, ਮੈਂ ਦੁਬਾਰਾ ਦੱਸ ਦਿੰਦਾ, ਨੰਬਰ ਆ ਸਾਡਾ ਆਹੀ ਆ, ਦੋ ਨੰਬਰ ਆ ਇਹ, ਇਹਨਾਂ ਦੇ ਉੱਤੇ ਹੀ ਬੁੱਕ ਕਰਵਾਉਣੀ ਆ ਤੁਸੀਂ। ਇੰਸ਼ੋਰੈਂਸ, ਡੰਮੀ, ਜੋ ਵੀ ਤੁਹਾਡਾ ਮਤਲਬ ਇਟਲੀ ਦੇ ਰਿਲੇਟਡ ਫਾਈਲ ਦੇ ਵਿੱਚ ਚਾਹੀਦਾ ਹੁੰਦਾ, ਉਹ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਮਿਲ ਜਾਊਗਾ। ਤੇ ਬਾਕੀ ਅ ਇੱਕ ਚੀਜ਼ ਹੋਰ ਆ ਕਿ ਜਿਹੜਾ ਅਪਾਇੰਟਮੈਂਟਸ ਦਾ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਹੁਣ, ਜੇ ਤੁਸੀਂ ਆਪ ਟਰਾਈ ਕਰਦੇ ਆ ਤਾਂ ਜ- ਜਦੋਂ ਅਸੀਂ ਅਪਾਇੰਟਮੈਂਟ ਬੁੱਕ ਕਰਦੇ ਆ ਨਾ ਵੈਬ ਫਾਰਮ ਦੇ ਉੱਤੇ, ਉਹਦੇ ਵਿੱਚ ਸਾਰੀਆਂ ਡਿਟੇਲਸ ਫਿਲ ਕਰਦੇ ਆ, ਲਾਸਟ ਵਿੱਚ ਇੱਕ ਕਾਲਮ ਨਵਾਂ ਸ਼ੁਰੂ ਹੋਇਆ ਜਿਹਦੇ ਵਿੱਚ ਇਹ ਲਿਖਿਆ ਜਾਂਦਾ ਕਿ ਕਿੰਨੀ ਡਿਊਰੇਸ਼ਨ ਹੈਗੀ ਆ ਕੰਟਰੈਕਟ ਦੀ, ਕੰਟਰੈਕਟੋ ਜਿਹੜੀ ਮਤਲਬ ਹੈਗੀ ਉਹਦੀ ਡਿਊਰੇਸ਼ਨ ਕਿੰਨੀ ਹੈ, ਨੌਂ ਮਹੀਨੇ, ਛੇ ਮਹੀਨੇ ਜਾਂ ਕਿੱਦਾਂ, ਹਨਾ। ਜੇ ਤੁਸੀਂ ਉਹ ਗਲਤ ਭਰ ਦਿੱਤਾ ਨਾ, ਤਾਂ ਤੁਹਾਡੀ ਅਪਾਇੰਟਮੈਂਟ 'ਚ ਪ੍ਰੋਬਲਮ ਆ ਸਕਦੀ ਹੈ। ਸੋ ਇਸ ਕਰਕੇ ਜੇ ਸਾਲ ਵਾਲੇ ਪੇਪਰ ਆ ਤਾਂ ਬਾਰਾਂ ਮਹੀਨੇ, ਬਾਰਾਂ ਮਹੀਨੇ ਮਤਲਬ ਮਹੀਨਿਆਂ ਦੇ ਵਿੱਚ ਲਿਖਣੀ ਆ ਕਾਊਂਟਿੰਗ, ਹਨਾ। ਜੇ ਨੌਂ ਮਹੀਨੇ ਵਾਲੇ ਤਾਂ ਨੌਂ ਮਹੀਨੇ ਦੇ, ਜੇ ਹੈਗੇ ਆ ਤਿੰਨ ਮਹੀਨੇ ਦੇ ਤਾਂ ਤਿੰਨ ਮਹੀਨੇ ਲਿਖਣੇ ਆ, ਨਾ ਕਿ ਕੁਝ ਡੇਜ਼ ਦੇ ਵਿੱਚ ਲਿਖਣਾ, ਨਾ ਸਾਲ ਦੇ ਵਿੱਚ ਲਿਖਣਾ। ਤੇ ਲੌਗਇਨ ਆਈਡੀ ਜਦੋਂ ਬਣਦੀ ਹੈਗੀ ਆ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਲੌਗਇਨ ਆਈਡੀ ਵਾਲਾ ਮੈਸੇਜ ਬਹੁਤ ਜ਼ਿਆਦਾ ਜ਼ਰੂਰੀ ਆ। ਲੌਗਇਨ ਆਈਡੀ ਦੇ ਉੱਤੇ ਹੀ ਤੁਹਾਡਾ ਜਿਹੜੀ ਤੁਸੀਂ ਮੇਲ ਭਰੀ ਹੈ ਨਾ, ਜਿਹਦੇ ਤੇ ਤੁਸੀਂ ਵੈਬ ਫਾਰਮ ਫਿਲ ਕੀਤਾ ਹੈ, ਉਹਦੇ ਉੱਤੇ ਹੀ ਤੁਹਾਡੀ ਇੱਕ ਜਿਹੜੀ ਕੀ ਕਹਿੰਦੇ ਹੁੰਦੇ ਉਹਨੂੰ ਪਾਸਵਰਡ ਆਂਦਾ ਹੁੰਦਾ, ਉਹ ਪਾਸਵਰਡ ਕਾਪੀ ਕਰਕੇ ਇੱਕ ਲਿੰਕ ਆਇਆ ਹੋਣਾ, ਲਿੰਕ ਨੂੰ ਕਲਿੱਕ ਕਰਨਾ ਤੇ ਤੁਹਾਡੀ ਲੌਗਇਨ ਆਈਡੀ ਜਿਹੜੀ ਹੈਗੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਜਦੋਂ ਤੁਸੀਂ ਇੱਕ ਵਾਰੀ ਲੌਗਇਨ ਹੋ ਜਾਂਦੇ, ਮੁੜ ਕੇ ਉਹ ਖੁੱਲ੍ਹੀ ਰੱਖੋ ਉਹਨੂੰ, ਉਹਦੇ ਤੇ ਤੁਹਾਨੂੰ ਅਪਡੇਸ਼ਨ ਉਹਦੀ ਆਈ ਜਾਣੀ ਆ।
ਤੇ ਨਾਲੇ ਇੱਕ ਚੀਜ਼ ਹੋਰ ਵੀ ਆ ਕਿ ਹੁਣ ਇਹਦੇ ਵਿੱਚ ਕੋਈ ਡੇਟਸ ਨਹੀਂ ਪਹਿਲਾਂ ਆ ਰਹੀਆਂ, ਕਿ ਜਿੱਦਾਂ ਪਹਿਲਾਂ ਆਂਦਾ ਸੀ ਨਾ ਵੀ ਨਵੰਬਰ ਦੀਆਂ ਮਿਲਦੀਆਂ ਸੀ, ਅਕਤੂਬਰ ਦੀਆਂ ਮਿਲਦੀਆਂ ਸੀਗੀਆਂ, ਦਸੰਬਰ ਦੀਆਂ ਮਿਲਦੀਆਂ ਸੀ, ਤਾਂ ਪਹਿਲਾਂ ਹੀ ਡੇਟ ਆ ਜਾਂਦੀ ਸੀ। ਹੁਣ ਉਹਨਾਂ ਨੇ ਡੇਟ ਵਾਲਾ ਸਿਸਟਮ ਵਿੱਚੋਂ ਉਡਾ ਦਿੱਤਾ ਆ, ਡੇਟਾਂ ਕਿਤੇ ਨਹੀਂ ਸ਼ੋਅ ਹੁੰਦੀਆਂ ਹੈਗੀਆਂ। ਹੁਣ ਉਹ ਆਪਣੇ ਹਿਸਾਬ ਨਾਲ ਦੱਸੂਗੇ ਅਗਸਤ ਦੀ ਦੇਣੀ ਹੈ, ਸਤੰਬਰ ਦੀ ਦੇਣੀ ਹੈ ਜਾਂ ਨਵੰਬਰ ਦੀ ਦੇਣੀ ਜਾਂ ਅਕਤੂਬਰ ਦੀ ਦੇਣੀ ਹੈ। ਠੀਕ ਹੈ ਜੀ। ਸੋ ਇਹ ਚੀਜ਼ਾਂ ਜਿਹੜੀਆਂ ਚੇਂਜਿਸ ਆਈਆਂ ਹੈਗੀਆਂ ਆ, ਤੇ ਜੇ ਤੁਸੀਂ ਕੋ ਤੁਹਾਡਾ ਨੂਲਾ ਉਸਤਾ ਆਇਆ ਆ ਜਾਂ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਾਉਣੀ ਆ, ਫਾਈਲ ਰੈਡੀ ਕਰਾਣੀ ਜਾਂ ਕੁਝ ਵੀ ਆ, ਨੰਬਰ ਦਿੱਤਾ ਹੋਇਆ, ਤੁਸੀਂ ਇੱਥੇ ਕਾਲ ਕਰ ਲਓ। ਠੀਕ ਹੈ ਜੀ, ਬਾਕੀ ਮਿਲਦੇ ਆ ਫਿਰ ਨਵੀਂ ਕੋਈ ਅਪਡੇਸ਼ਨ ਦੇ ਨਾਲ।